लॻण <laughs> बच्चा ਇੰਟਰਸਿੰਗ ਨੰਬਰਸ ਆ ਪਿੰਡ ਸੰਗਵਾ ਅਸੀਂ ਇਹ ਸਬੰਧ ਵਿੱਚ ਸਾਡਿਆਂ ਜਨਾਂ ਨੇ ਇਕੱਤਰ ਹੋਏ ਆ ਪਿੰਡ ਦੇ ਸਰਪੰਚ ਪੰਚ ਮੋਦਬਾਰ ਲੋੜ ਲਾਗੇ ਲੱਗ ਜੋ ਪੱਗੂਪੁਰ ਤੋਂ ਲਾਕੇ ਆਸਰਾ ਦੇ ਸਰਪੰਚ ਬਾਨਕੇ ਜੋਤੀਸ਼ਾ ਦੇ ਹੋਰ ਵੀ ਮੇਰੇ ਜਿੰਨਾਂ ਜਿੰਨਾਂ ਦੇ ਆਗੂਆਂ ਨੇ ਮੈਂ ਨਾਮ ਬੋਲਾਂ ਤੇ ਵੀਡੀਓ ਬਹੁਤ ਵੱਡੀ ਹੋਊਗੀ ਅਸੀਂ ਇਹ ਸੜਕ ਦੇ ਸਬੰਧ ਵਿੱਚ ਇਕੱਠੇ ਹੋਏ ਆ ਕਿ ਬੜੀਆਂ ਮੁਸ਼ਕਲਾਂ ਵਾਲੇ ਸੜਕ ਨੂੰ ਅਸੀਂ ਬਣਵਾਇਆ ਸੀ ਇਹਦੇ ਅਸੀਂ ਨਗਰ ਸੰਗਵਾ ਦੇ ਪੱਗੂਪੁਰ ਆਸਲ ਨੇ ਹੋਰ ਨਾਲ ਪਿੰਡਾਂ ਨੇ ਜਾ ਕੇ ਇਸ ਟੀਮ ਸਾਬ ਦੇ ਅੱਗੇ ਧਰਨਾ ਰੱਖ ਕੇ ਤੇ 11 ਮਹੀਨੇ ਇਸ ਸੰਘਰਸ਼ ਨੂੰ ਲੜ ਕੇ ਤੇ ਸੜਕ ਨੂੰ ਕਾਮਯਾਬ ਕਰਾਇਆ ਸੀ ਹੁਣ ਮੇਰੀ ਟੱਕਾਂ ਵਾਲਿਆਂ ਨੂੰ ਇਹ ਅਪੀਲ ਕੀਤੀ ਜਾਂਦੀ ਆ ਕਿ ਜਿਹੜੇ ਅਮਰਸਰ ਤੋਂ ਬਠਿੰਡੇ ਨੂੰ ਸਿੱਧੇ ਜਾਂਦੇ ਆ ਉਹ ਓਵਰਲੋਡ ਹੋ ਕੇ ਟਰੱਕ ਜਾਂਦੇ ਆ ਆਪਣਾ ਟੂਲ ਪਹੁੰਚਾਉਣ ਦੀ ਖਾਤਰ ਇਹ ਸੜਕ ਤੇ ਆ ਕੇ ਇਹ ਸੜਕ ਦੀ ਜਿਹੜੀ ਆ ਆ ਗਈ ਆ ਸੜਕ ਨੂੰ ਤੋੜ ਰਿਆ ਤੇ ਰਾਤ ਨੂੰ ਤਾਰਾਂ ਵੀ ਸਾਡੀਆਂ ਤੋੜ ਜਾਂਦੇ ਆ ਤੇ ਬੜੀ ਸਾਨੂੰ ਝੋਨਿਆਂ ਦੇ ਵਿੱਚ ਮੁਸ਼ਕਲ ਹੁੰਦੀ ਆ ਜਾਇਜ਼ ਯਾਰ ਸਾਨੂੰ ਲੜਨਾ ਪੈਂਦਾ ਮੈਂ ਇਹ ਕਹਿੰਦਾ ਆ ਕਿ ਮਾਦਾ ਜਾਜਕਾਂ ਵਾਇਬਰ ਜੀ ਕਾ ਖਲਸਾ ਵਾਇਬਰ ਜੀ ਕੋ ਕਹਿ ਜਾ ਸਕੀ ਤੇ ਸਾਡੀ ਛੜਕ ਦਾ ਬਜਾਜ ਜੀ ਪ੍ਰਸ਼ਾਸਨ ਪਾਸੋਂ ਅਸੀਂ ਬੇਨਤੀ ਕਰਦੇ ਆਂ ਜੀ ਮੈਂ ਨਾ ਜੀ ਉਤਾਰ ਸਿੰਘ ਹੈ ਜੀ ਕਹਿਣਾ ਅਸੀਂ ਸਗਵੇਂ ਖੜੇ ਆਂ ਹੈਵੀ ਰੋਡ ਤੋਂ ਜਿਹੜੀ ਆਪਣੇ ਪਤੀ ਨੂੰ ਜਾਂਦੀ ਆਸਲਾ ਥਾਣੀ ਛੜਕ 15 ਸਾਲ ਬਾਅਦ ਛੜਕ ਬਣੀ ਆ ਬਹੁਤ ਵਧੀਆ ਛੜਕ ਬਣੀ ਆ ਉਹ ਆਪਣੇ ਟਿਪਰ ਆ ਜਿਹੜੇ ਵੱਡੇ ਵੱਡੇ ਰੇਤਾ ਦੇ ਲੱਦੇ ਉਹ ਐਂ ਦੀ ਲੰਘ ਰਿਹਾ ਅਹੀਂ ਉਹਨਾਂ ਨੂੰ ਮੰਗ ਕਰਦੇ ਆਂ ਕਿ ਵੀ ਨਿੱਕੇ ਕਹੇ ਵੀ ਹੋਰ ਵਾਹਨ ਨੂੰ ਰੋਗ ਨਹੀਂ ਹੈਗੀ ਸਿਰਫ ਜੇ ਟਿਪਰ ਵੱਡੇ ਆ ਤੇ ਤਾਦੇ ਭਰੇ ਚਾਹੇ ਹੋਰ ਓਵਰਲੋਡ ਕੀਤੀ ਜਾਂਦੀਆਂ ਉਹਨਾਂ ਨੇ ਬੇਨਤੀ ਕਰਦੇ ਆਂ ਵੀ ਸਾਡੇ ਸੜਕ ਬਜੀ ਰਹੇ ਤਾਂ 15 ਸਾਲ ਬਾਅਦ ਸਾਨੂੰ ਮਾਹਾਂ ਸੜਕ ਦਾ ਵਧੀਆ ਮਿਲੀ ਆ ਸਾਰੇ ਪਿੰਡਾਂ ਵਾਲੇ ਹੀ ਇਸੇ ਕੰਮ ਨੂੰ ਅੱਜ ਅਸੀਂ ਇਕੱਠੇ ਹੋਏ ਆਂ ਸਾਰੇ ਪਿੰਡਾਂ ਦਾ ਸੋਖਿਆ ਜੇ ਇਹ ਸੜਕ ਟੁੱਟ ਜਾਂਦੀ ਆ ਸਾਨੂੰ ਸਾਰਿਆਂ ਨੂੰ ਹੀ ਤਕਲੀਫ ਆਉਂਦੀ ਆ ਦਰਮੇਸ਼ ਸਿੰਘ ਕਹਿਣਾ ਚਾਹੁੰਦੇ ਆ ਜੀ ਇਹ ਸੰਗਵਾ ਤੋਂ ਪੱਟੀ ਨੂੰ ਛੜਕ ਜਿਹੜੀ ਜਾਂਦੀ ਆ ਇਹ ਪਿਛਲੇ 15 ਸਾਲਾਂ ਦਾ ਟੁੱਟੀ ਸੀ ਤੇ ਮਸਾਂ ਹੀ ਬਣੀ ਆ 2 ਸਾਲ ਦੇ ਧਰਨੇ ਲੱਗਣ ਤੋਂ ਬਾਅਦ ਜੀ ਤੇ ਇਹਦੇ ਤੇ ਵੱਡੇ ਵੱਡੇ ਟਿਪਰ ਲੰਘਦੇ ਆ ਜੋ ਓਵਰਲੋਡ ਗੱਡੀਆਂ ਲੰਘਦੀਆਂ ਵਾਂ ਉਹਨਾਂ ਨੂੰ ਰੋਕਿਆ ਜਾਵੇ ਤੇ ਇਹੋ ਸਾਡਾ ਮਸਲਾ ਜੀ ਗਰਮੀਤ ਸਿੰਘ ਜੀ ਅਸੀਂ ਅੱਜ ਇਸ ਮਸਲੇ ਤੇ ਇਕੱਠੇ ਹੋਏ ਆ ਜੀ ਇਹ ਜਿਹੜੀ ਰੋਡ ਆ ਸੰਗਵਾ ਤੋਂ ਪੱਟੀ ਨੂੰ ਜਾਂਦੀ ਆ ਜੀ ਇਹ ਬੜੇ ਹੀ ਛੱਦਸ਼ਰ ਤੇ ਧਰਨੇ ਲਾ ਲਾ ਅਸੀਂ ਇਹ ਚ ਰੋੜ ਬਣਾਈਆਂ ਕੈਪਟਨ 라ਜ ਸਿੰਘ ਭੁੱਲਰ ਨੇ ਬਣਾਈਆਂ ਰੋੜੇ ਤੇ ਹੁਣ ਅਸੀਂ ਇਹ ਮੰਗ ਕਰਦੇ ਆਂ ਵੀ ਜਿਹੜੇ ਓਵਰ ਲੋਡ ਟਰਾਲੇ ਆ 25 30 ਟਨ 35 35 ਟਨ ਜਿਹੜੇ ਆ ਰਹੇ ਆ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆਂ ਵੀ ਇਹ ਜਿਹੜੇ ਟ੍ਰਿਪਰ ਆ ਇਹ ਆਪ ਦੇ ਜਿਹੜਾ ਮੇਨ ਰੋਡ ਆ ਉਧਰ ਦੀ ਜਾਣ ਇਧਰ ਦੀ ਅਸੀਂ ਕਹਿੰਦੇ ਆਂ ਵੀ ਇਹ ਨੁਕਸਾਨ ਫੇਰ ਹੋ ਗਿਆ ਤੇ ਅੱਗੇ 15 ਸਾਲਾਂ ਬਾਅਦ ਸੁਣਨੀ ਗਈ ਆ ਤੇ ਫੇਰ 2 4 ਸਾਲ ਪਿਛੇ ਲਮਕਾਂ ਕੇ ਧਰਨੇ ਲਾਵਾਂਗੇ ਫੇਰੇ ਛੜਕ ਬਾਨੀ ਆ ਅਸੀਂ ਇਹੋ ਬੇਨਤੀ ਕਰਦੇ ਆਂ ਵੀ ਇਹ ਜਿਹੜੇ ਓਵਰਲੋਡ ਐਂ ਦੀ ਟਿਪਰਾ ਟਰਾਲੇ ਆਉਂਦੇ ਆ ਨਾ ਉਹ ਨਾ ਧੰਨਵਾਦ ਜੀ ਮਸਲਾ ਜਿੱਥੇ ਆਈ ਮਸਲਾ ਆ ਜੀ ਜਿਹੜਾ ਪੱਟੀ ਤੋਂ ਸੰਗਵਾਲਾ ਰੋਡ ਆ ਇਸ ਮਸਲੇ ਦੇ ਵਿੱਚ ਆ ਇਹ ਰੋਡ ਅਸੀਂ ਮਸਾਂ ਹੀ ਜਿਹੜੇ 15 20 ਪਿੰਡ ਲੋਕਲ ਆ ਜਿਹੜੇ ਇਹਨਾਂ ਨੇ ਧਰਨੇ ਲਾ ਕੇ ਐਸ ਡੀ ਐਮ ਦਫਤਰੀ ਮਸਾਂ ਹੀ ਬੜਵਾਇਆ ਹੁਣ ਓਵਰਲੋਡ ਜਿਹੜੇ ਟਰਾਲੇ ਆ ਬਹੁਤ ਨੰਗਦੇ ਆ ਸਾਨੂੰ ਪਰੇਸ਼ਾਨੀ ਇਹ ਗਾਉਣੀ ਆ ਵੀ ਰੋਡ ਜਿਹੜੇ ਇਹ ਫੇਰ ਟੁੱਟ ਜਾਣਾ ਪਹਿਲਾਂ ਵੀ ਰੋਡ ਟੁੱਟਾ ਹੀ ਇਨਸੀਡੈਂਟ ਬਹੁਤ ਹੋਏ ਬਹੁਤ ਮੌਤਾਂ ਹੋਈਆਂ ਬੱਚਿਆਂ ਦੀਆਂ ਅਸੀਂ ਇਸ ਕਰਕੇ ਆਨੇ ਆ ਵੀ ਇਹ ਰੋਡ ਜਿਹੜਾ ਵੀ ਬਚ ਸਕੇ ਜਿਹੜਾ ਉਸਨੇ ਵਾਲਾ ਟੂਲਪਲਾਜਾ ਬਚਾਉਣ ਦੀ ਖਾਤਰ 20 25 25000 ਰੁਪਇਆ ਬਚਾਉਣ ਦੀ ਖਾਤਰ ਟਰਾਲਿਆਂ ਵਾਲੇ ਜਿਹੜੇ ਓਵਰਲੋਡ ਲੈ ਕੇ ਇਹਦੀ ਲੰਗਦੇ ਆ ਵੀ ਇਹ ਬੰਦ ਕੀਤਾ ਜਾਵੇ ਕਿੰਨਾ ਕੋ ਪਿੰਡ ਵਾਸੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਹਾਂਜੀ ਪਿੰਡ ਵਾਸੀਆਂ ਨੂੰ ਕਿੰਨਾ ਕੋ ਮੁਸ਼ਕਲਾਂ ਦਾ ਸਾਹਮਣਾ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਕੇ ਜੀ ਰੋਡ ਬਣਾਇਆ ਹਾਂ ਹੁਣ ਫੇਰ ਅਸੀਂ ਆ ਵੀ ਸਾਰੇ ਪਿੰਡ ਇਕੱਠੇ ਹੋਏ ਆ ਵੀ ਇਸੇ ਕਰਕੇ ਵੀ ਓਵਰਲੋਡ ਟਰਾਲੇ ਜਿਹੜੇ ਬੰਦ ਕੀਤੇ ਜਾਣ ਕਿਉਂਕਿ ਅੱਗੇ ਬਹੁਤ ਮੁਸ਼ਕਲ ਨਾਲ ਅਸੀਂ ਇਹ ਰੋਡ ਬਣਵਾਇਆ ਸੀ ਧਰਨੇ ਲਾ ਲਾ ਕੇ ਧੰਨਵਾਦ ਜੀ ਮੇਰਾ ਨਾਮ ਆ ਜੀ ਸਰਮਣ ਸਿੰਘ ਪਿੰਡ ਤੁੰਗ ਤੋਂ ਸਰਪੰਚ ਆ ਜੀ ਮੈਂ ਕਿਹੜੇ ਵਿਸ਼ੇ ਦੇ ਇਕੱਠੇ ਹੋਏ ਜੀ ਅਸੀਂ ਅੱਜ ਇਸ ਵਿਸ਼ੇ ਦੇ ਇਕੱਠੇ ਹੋਏ ਆ ਕਿ ਜੋ ਸਾਡਾ ਇਹ ਰੋਡ ਆ ਯਾਨੀ ਕਿ ਪਿੰਡ ਸੰਗਵਾ ਤੋਂ ਸਿੱਧਾ ਪਗੂਪੁਰ ਵਾਇਆ ਹੁੰਦਾ ਆ ਪੱਟੀ ਨੂੰ ਜਾਂਦਾ ਵਾ ਇਹ ਅਜ ਤੋਂ 15 ਸਾਲ ਤੱਕ ਇਹ ਰੋਡ ਦੀ ਬਹੁਤ ਜਿਆਦਾ ਯਾਨੀ ਕਿ ਹਾਲਤ ਖਸਤਾ ਰਹੀ ਸੀ ਤੇ ਚਲੋ ਬੜਿਆ ਵਧੀਆ ਸਰਕਾਰ ਆਈ ਸਰਦਾਰ ਲਾਲਜੀਤ ਸਿੰਘ ਭੁੱਲਨੇ ਉਹਦੀ ਮਿਹਨਤ ਤੋਂ ਸਦਕਾ ਇਹ ਬਹੁਤ ਸੋਹਣਾ ਰੋਡ ਯਾਨੀ ਕਿ ਜਿਹੜੇ ਕੋਈ 15 20 ਪਿੰਡ ਇਹ ਯਾਨੀ ਕਿ ਵਾਇਆ ਜਾਂਦੇ ਆ ਤੇ ਬਹੁਤ ਸੋਹਣਾ ਰੋੜੇ ਬਣ ਗਿਆ ਵਾ ਪਰ ਕਾਰਨ ਇਹ ਆ ਕਿ ਜਿਹੜਾ ਨਸ਼ਹਿਰੇ ਵਾਲਾ ਟੂਲਪਲਾਜਾ ਵਾ ਉਹਦੇ ਉਹ ਟੂਲ ਪਲਾਜ਼ੇ ਦੇ ਜਿਹੜੇ ਓਵਰ ਲੋਡ ਆ ਟਰੱਕ ਆ ਉੱਥੋਂ ਜਾਨੀ ਕਿ ਉਹ ਟੂਲ ਬਚਾਉਂਦਾ ਕਰਕੇ ਉਹ ਸਾਡੇ ਰੋਡ ਨੂੰ ਜਾਨੀ ਕਿ ਹਾਲਤ ਖਸਤਾ ਕਰੀ ਜਾਂਦੇ ਆ ਇੱਕ ਦੂਜੇ ਜਗ੍ਹਾ ਤੋਂ ਰੋਡ ਸਾਡਾ ਇਹ ਟੁੱਟ ਵੀ ਗਿਆ ਵਿੱਚੋਂ ਥੋੜੇ ਥੋੜੇ ਜਾਨੀ ਕਿ ਓਵਰ ਲੋਡ ਜਦੋਂ ਗੱਡੀਆਂ ਜਾਂਦੀਆਂ ਵਾ ਉਹਦਾ ਕਰਕੇ ਰੋਡ ਉਹ ਜਗ੍ਹਾ ਤੋਂ ਵਹਿ ਗਿਆ ਵਾ ਤੇ ਚਲੋ ਅਸੀਂ ਇਹੀ ਸਰਕਾਰ ਗਾੜੀ ਮੰਗ ਕਰਦੇ ਆ ਕਿ ਜਿਹੜਾ ਇਹ ਰੋਡ ਬਾਰੇ ਸਾਡਾ ਜਾਨੀ ਕਿ ਇਹਨੂੰ ਸੇਵ ਰੱਖਿਆ ਜਾਵੇ ਕਿ ਜਿਹੜੇ ਓਵਰ ਲੋਡ ਟਰਾਲੇ ਜਾਂਦੇ ਆ ਉਹਨਾਂ ਨੂੰ ਇਹ ਰੋਡ ਤੋਂ ਜਾਣ ਤੋਂ ਡੱਕਿਆ ਜਾਵੇ ਕਿਉਂਕਿ ਇਸ ਤੋਂ ਪੱਟੀ ਮੋਰਥਾ ਨਹੀਂ ਵਾਇਆ ਵੀ ਹੈਗਾ ਉਹਦੀ ਵੀ ਓਵਰਲੋਡ ਯਾਨੀ ਕਿ ਵੱਡੇ ਰੋਡ ਬਣਿਆ ਜਾ ਸਕਦੇ ਆ ਤੇ ਨਹੀਂ ਦਿਹਾਰੀ ਕਿਆ ਥਾਣੀ ਵੀ ਜਾ ਸਕਦੇ ਆ ਪਰ ਇਹ ਰੋਡ ਜਿਹੜਾ ਆਡਾ ਆਮ ਲੋਕਲ ਪਿੰਡਾਂ ਵਾਲੀ ਟ੍ਰੈਕਟਰ ਟਰਾਲੀ ਲਈ ਯਾਨੀ ਕਿ ਉਹ ਛੋਟੇ ਵਨ ਵਾਲੀ ਬਹੁਤ ਸੋਹਣਾ ਰੋਡ ਬਣਿਆ ਵਾ ਤੇ ਅਸੀਂ ਇਹ ਆਪਦੇ ਰੋਡ ਨੂੰ ਸੇਵ ਰੱਖਣਾ ਚਾਹੁੰਦੇ ਆ ਬਸ ਇਹੀ ਸਰਕਾਰ ਗਾੜੀ ਮੰਗ ਕਰਦੇ ਆ ਕਿ ਇਹਨੂੰ ਕਿਸੇ ਤਰ੍ਹਾਂ ਵੀ ਇਹ ਪ੍ਰਬੰਧ ਕੀਤਾ ਜਾਵੇ ਕਿ ਜੋ ਹੈਵੀ ਲੋਡ ਇਹ ਰੋਡ ਥਾਣੀ ਨਾ ਜਾਵੇ ਕਿਹੜੇ ਵਿੱਚ ਏ ਅੱਜ ਅਸੀਂ ਇਸ ਵਿਸ਼ੇ ਦੇ ਇਕੱਠੇ ਹੋਏ ਆਂ ਸਾਡੇ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਉਹ ਲਗਭਗ ਇਸ ਗੱਲ ਤੋਂ ਦੁਖੀ ਆ ਔਰ ਲੋਕ ਸਾਰੇ ਪਿੰਡਾਂ ਦੇ ਦੁਖੀ ਆ ਕਿ ਜਿਹੜਾ ਆ ਜਿਹੜੇ ਟਿੱਪਰ ਲੰਘ ਰਹੇ ਆ ਜਿਹੜਾ ਰੁਕਿਆ ਵਾ ਇਹ ਟਿੱਪਰ ਲੰਘ ਰਹੇ ਆ ਇਹਨਾਂ ਨੇ ਸੜਕ ਤੋੜ ਦੇਣੀ ਆ ਮਸਾ ਹੀ ਸੜਕੇ 20 ਸਾਲ ਚ ਬਣੀ ਆ ਇਹਨਾਂ ਨੇ ਨੁਕਸਾਨ ਕਰਨਾ ਵਾ ਤੇ ਇਹ ਸੜਕ ਜਿਹੜੀ ਆ ਅਸੀਂ ਐਂ ਦੀ ਸਰਕਾਰ ਅੱਗੇ ਅਪੀਲ ਕਰਦੇ ਆਂ ਵੀ ਇਧਰ ਦੀ ਆਪਣਾ ਜਿਹੜਾ ਟਿੱਪਰ ਆ ਇਹ ਬੰਦ ਕਿਤੇ ਆਂ ਨਹੀਂ ਤੇ ਸਾਡੇ ਪਿੰਡਾਂ ਦੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ 15 ਸਾਲਾਂ ਦੇ ਵਿੱਚ ਕਿਸੇ ਨੇ ਇਹਦਾ ਸੜਕ ਦੀ ਸਾਰ ਨਹੀਂ ਲਈ ਲੋਕ ਬੜੇ ਤੰਗ ਰਹੇ ਸਾਰੇ ਪਿੰਡਾਂ ਦੇ ਹੁਣ ਸੜਕ ਬਣੀ ਆ ਇਹਨਾਂ ਟਿਪਰਾਂ ਫੇਰ ਵੀ ਰਹਿੰਦੇ ਨੇ ਤੇ ਆਪਣਾ ਇਹਦਾ ਜਿਹੜਾ ਧਿਆਨ ਕੀਤਾ ਜਾਵੇ